ਪੰਜਾਬ ਕਾਲਜ ਆਫ ਐਜੂਕੇਸ਼ਨ ਚੁੰਨੀ ਕਲਾਂ ਵੱਲੋਂ ਜ਼ਿਲ੍ਹਾ ਰੋਜ਼ਗਾਰ ਤੇ ਕਾਰੋਬਾਰ ਬਿਊਰੋ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਹਿਯੋਗ ਦੇ ਨਾਲ ਦੱਸਦੀਏ ਕਿ ਵ- ਉਹਨਾਂ ਵੱਲੋਂ ਵਿਦਿਆਰਥੀਆਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣ ਦੇ ਮਨੋਰਥ ਨਾਲ ਪੰਜਾਬ ਕਾਲਜ ਆਫ ਐਜੂਕੇਸ਼ਨ ਚੁੰਨੀ ਕਲਾਂ ਵਿਖੇ ਮੈਗਾ ਜੌਬ ਆਫਰ ਲਗਾਇਆ ਗਿਆ। ਇਸ ਮੌਕੇ ਤੇ ਵੱਖ-ਵੱਖ ਨਾਮਵਰ ਕੰਪਨੀਆਂ ਵੱਲੋਂ ਪਹੁੰਚ ਕੇ ਵਿਦਿਆਰਥੀਆਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣ ਲਈ ਚੋਣ ਕੀਤੀ ਗਈ ਹੈ। ਕਾਲਜ ਦੇ ਪ੍ਰਿੰਸੀਪਲ ਡਾਕਟਰ ਸੁਮਨਦੀਪ ਕੌਰ ਨੇ ਕਹਿਣਾ ਹੈ ਕਿ ਇਸ ਮੈਗਾ ਜੌਬ ਆਫਰ ਦੇ ਵਿੱਚ ਇਲਾਕੇ ਦੀ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ ਤੇ ਵੱਖ-ਵੱਖ ਨਾਮਵਰ ਕੰਪਨੀਆਂ ਵੱਲੋਂ ਵਿਦਿਆਰਥੀਆਂ ਦੀ ਚੋਣ ਕਰਕੇ ਉਹਨਾਂ ਨੂੰ ਵੱਖੋ-ਵੱਖ ਖੇਤਰ ਵਿੱਚ ਰੁਜ਼ਗਾਰ ਮੁਹੱਈਆ ਕਰਵਾਇਆ ਗਿਆ ਹੈ, ਜਿਸ ਨਾਲ ਹੁਣ ਵਿਦਿਆਰਥੀ ਰੁਜ਼ਗਾਰ ਪ੍ਰਾਪਤ ਕਰਕੇ ਆਪਣੇ ਪੈਰਾਂ ਤੇ ਖੜੇ ਹੋ ਸਕਣਗੇ।
ਸਾਡੇ ਵਾਸਤੇ ਬਹੁਤ ਖੁਸ਼ੀ ਦੀ ਤੇ ਮਾਣ ਦੀ ਗੱਲ ਹੈ ਕਿ ਪੰਜਾਬ ਗਰੁੱਪ ਆਫ ਕਾਲਜਸ ਨੇ ਅੱਜ ਜੌਬ ਫੇਅਰ ਆਰਗੇਨਾਈਜ਼ ਕੀਤਾ ਹੈ in collaboration with Employment Bureau, ਜਿਹੜਾ ਫਤਿਹਗੜ੍ਹ ਸਾਹਿਬ ਦਾ ਹੈਗਾ, ਤੇ ਬੱਚਿਆਂ ਨੂੰ ਉੱਥੇ ਰਜਿਸਟਰ ਕਰਾ ਦਿੱਤਾ ਹੈ। ਤੇ ਜਿਹੜੀ ਜਿਹੜੇ ਵੀ ਬੱਚੇ ਅ, ਕਰਨਾ ਚਾਹੁੰਦੇ ਸੀ, ਆਪਣੀ ਜ਼ਿੰਦਗੀ ਵਾਸਤੇ ਕੁਝ ਅਚੀਵ ਕਰਨਾ ਚਾਹੁੰਦੇ ਹੈ ਜਾਂ ਜੌਬ ਕਰਨਾ ਚਾਹੁੰਦੇ ਹੈ, ਉਹਨਾਂ ਸਾਰਿਆਂ ਨੂੰ ਅਸੀਂ ਇੱਕ ਬਹੁਤ ਵੱਡੀ ਓਪਰਚੁਨਿਟੀ ਦਿੱਤੀ ਹੈ ਤੇ ਉਹ ਆਪਣੀ ਫੈਮਲੀਜ਼ ਵਾਸਤੇ ਕੁਛ ਨਾ ਕੁਛ ਹੁਣ ਕਰਨ ਲਾਇਕ ਹੋ ਜਾਣਗੇ ਤੇ ਨਾਲੇ ਆਤਮ ਨਿਰਭਰ ਬਣਨਗੇ। ਸਾਡੇ ਕੋਲ ਇੱਥੇ ਘੱਟ ਤੋਂ ਘੱਟ ਪੰਦਰਾਂ ਤੋਂ ਵੀ ਵੱਧ ਕੰਪਨੀਆਂ ਨੇ ਪਾਰਟਿਸਿਪੇਟ ਕੀਤਾ ਹੈ ਤੇ ਢਾਈ ਸੌ ਤੋਂ ਵੱਧ ਬੱਚਾ ਆਇਆ ਜਿਹਨੇ ਸਾਡੇ ਇੱਥੇ ਰਜਿਸਟਰ ਵੀ ਕਰਾਇਆ ਹੈ ਤੇ ਇਹਨਾਂ ਚੋਂ ਅ, ਅੱਸੀ ਪਰਸੈਂਟ ਦੀ ਸਿਲੈਕਸ਼ਨ ਵੀ ਹੋ ਗਈ ਹੈ ਤੇ ਉਹਨਾਂ ਨੂੰ ਨਾਲ ਅਪਾਇੰਟਮੈਂਟ ਲੈਟਰਸ ਵੀ ਦਿੱਤੇ ਜਾ ਰਹੇ ਨੇ। ਤੇ ਜਿਹੜੀਆਂ ਕੰਪਨੀਆਂ ਹੈਗੀਆਂ ਨੇ, ਉਹਨਾਂ ਦੇ ਅ, ਨਾਮ ਮੈਂ ਤੁਹਾਨੂੰ ਥੋੜੇ ਜਿਹੇ ਜਿਹੜੇ ਦੱਸ ਦਿੰਨੀ ਆ। ਵਰਧਮਾਨ ਕੰਪਨੀ ਹੈ, ਸਵਰਾਜ ਹੈ ਤੇ ਟੈਕ ਮਹਿੰਦਰਾ ਹੈ। ਤੇ ਨਾਲ ਸਾਡੇ ਕੋਲ ਅ, ਅ, ਜਿਹੜੇ ਸਕੂਲਸ ਆਏ ਨੇ, ਛੇ ਸਕੂਲ ਵੀ ਸੀਗੇ ਉਹਦੇ 'ਚ, ਜਿਹੜੇ ਲੋਕਲ ਸਕੂਲ ਸੀਗੇ, ਤੇ ਉਹਨਾਂ ਚੋਂ ਜਿਸ ਤਰ੍ਹਾਂ ਸਾਡੇ ਕੋਲ ਬੀਐਡ ਔਰ ਬੀਏ ਬੀਐਡ, ਐਮਐਡ ਦੇ ਸਟੂਡੈਂਟਸ ਨੇ ਔਰ ਉਹਨਾਂ ਨੂੰ ਵੀ ਉਹ ਕਾਫੀ ਹੱਦ ਤੱਕ ਸਿਲੈਕਸ਼ਨ ਉਹਨਾਂ ਦੀ ਹੋ ਗਈ ਹੈ। ਬਸ ਇੱਕ ਡੈਮੋ ਰਹਿ ਗਿਆ ਜਿਹੜਾ ਉਹਨਾਂ ਨੇ ਸਕੂਲ 'ਚ ਬੁਲਾ ਕੇ ਸ਼ਾਰਟਲਿਸਟਡ ਉਹ ਕਰਕੇ ਗਏ ਨੇ ਬੱਚੇ, ਉਹਨਾਂ 'ਚੋਂ ਵੀ ਉਹਨਾਂ ਦੀ ਸਿਲੈਕਸ਼ਨ ਹੋ ਜਾਏਗੀ। ਇਹ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਬੱਚੇ ਇੰਨੀ ਸਾਰੀ ਜਗ੍ਹਾ ਤੇ ਆਪਣਾ ਨਾਮ ਰੌਸ਼ਨ ਕਰਨਗੇ ਤੇ ਨਾਲ ਹੀ ਕਾਲਜ ਦਾ ਨਾਮ ਵੀ ਰੌਸ਼ਨ ਕਰਨਗੇ।
ਅੱਜ ਚੁੰਨੀ ਵਿਖੇ ਪੰਜਾਬ ਗਰੁੱਪ ਆਫ ਕਾਲਜਸ ਵਿੱਚ ਜ਼ਿਲ੍ਹਾ ਰੁਜ਼ਗਾਰ ਤੇ ਕਾਰੋਬਾਰ ਬਿਊਰੋ ਫਤਿਹਗੜ੍ਹ ਸਾਹਿਬ ਵੱਲੋਂ ਤੇ ਇਹਨਾਂ ਦੇ ਸਹਿਯੋਗ ਨਾਲ ਇੱਕ ਰੁਜ਼ਗਾਰ ਮੇਲਾ ਆਯੋਜਿਤ ਕੀਤਾ ਗਿਆ ਹੈ, ਜਿਹਦੇ ਵਿੱਚ ਵੱਖ-ਵੱਖ ਕੰਪਨੀਆਂ ਪ੍ਰਾਈਵੇਟ ਖੇਤਰ ਦੀਆਂ ਆਪਣੇ ਰੁਜ਼ਗਾਰ ਦੇ ਮੌਕੇ ਇਹਨਾਂ ਨੌਜਵਾਨਾਂ ਲਈ ਲੈ ਕੇ ਇੱਥੇ ਹਾਜ਼ਰ ਹੋਏ ਹਨ। ਤੇ ਅਸੀਂ ਇਸ ਰੁਜ਼ਗਾਰ ਦੇ ਤਹਿਤ ਅਲੱਗ-ਅਲੱਗ ਜ਼ਿਲ੍ਹੇ ਵਿੱਚ, ਕਾਲਜ ਦੇ ਵਿੱਚ ਅਲੱਗ-ਅਲੱਗ ਰੁਜ਼ਗਾਰ ਮੇਲੇ ਕਰਾਉਂਦੇ ਰਹੇ ਹਾਂ ਤੇ ਇਸੇ ਤਹਿਤ ਅਸੀਂ ਹੋਰ ਵੀ ਅੱਗੇ ਆਉਣ ਵਾਲੇ ਸਮੇਂ ਵਿੱਚ ਹੋਰ ਸਕੂਲਾਂ ਤੇ ਕ- ਅ, ਕਾਲਜਾਂ ਦੇ ਵਿੱਚ ਅਸੀਂ ਇਹ ਮੇਲੇ ਆਰਗੇਨਾਈਜ਼ ਕਰਾਂਗੇ। ਇਹ ਰੁਜ਼ਗਾਰ ਮੇਲੇ ਨੂੰ ਲੈ ਕੇ ਬੱਚਿਆਂ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਜਿਵੇਂ ਢਾਈ ਸੌ ਤੋਂ ਵੱਧ ਬੱਚੇ ਅੱਜ ਇਸ ਰੁਜ਼ਗਾਰ ਮੇਲੇ ਵਿੱਚ ਆਪਣੇ ਇੰਟਰਵਿਊ ਦੇਣ ਲਈ ਪਹੁੰਚੇ ਨੇ ਤੇ ਕੰਪਨੀਆਂ ਵੱਲੋਂ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਸਿਲੈਕਸ਼ਨ।